ਹੋਇਆ ਚੱਕਰ ਚੱਕਰ ਆ ਗਿਆ ਤਾਂ ਉਂਝ ਡਿੱਗੋ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਪਹੁੰਚੇ ਆਂ ਜੀ ਅੱਜ ਆਦੇ ਏਰੀਆ 5-6 ਹਜ਼ਾਰ ਕਿੱਲਾ ਹੈਗਾ ਤੇ ਮਸ਼ੀਨਾਂ ਵੀ ਬਹੁਤ ਆ, ਯਾਨੀ ਕਿ ਇਹ ਪਿੰਡ ਦੇ ਮਸ਼ੀਨਾਂ ਤਿੰਨ ਚਾਰ ਹੈਗੀਆਂ ਜਿਹੜੀ ਜਗ੍ਹਾ ਤੇ ਆਪਾਂ ਚਲਾਈ ਖੜੇ। ਤੇ ਹੈਗਾ ਜੀ ਅੰਤਾ ਏਰੀਆ, ਸਾਹਮਣੇ ਪਲਾਟ ਹੈ, ਸਾਹਮਣੇ ਇੱਧਰ ਫੈਕਟਰੀ ਵਗੈਰਾ ਹੈ ਤੇ ਇੱਧਰ ਵੀ ਕਣਕ ਖੜੀ ਆ ਤੇ ਇੱਧਰ ਆਪਣੇ ਉਹ ਮਸ਼ੀਨ ਚੱਲਦੀ ਆ ਸਾਹਮਣੇ। ਤੇ ਇੱਕ ਇੱਧਰ ਉਹ ਜਾ ਰਹੀ ਆ, ਇੱਕ ਇੱਧਰ ਖੜੀ ਆ, ਉਹ ਸਾਹਮਣੇ ਖੜੀ। ਤਕਰੀਬਨ ਜਿਹੜਾ ਵੀਰ ਮੇਰਾ ਪੰਜਾਬ ਦਾ ਸੀਜ਼ਨ ਨਹੀਂ ਲਾਉਣਾ ਚਾਹੁੰਦਾ, ਇੱਥੇ ਲਾਉਂਦਾ ਤੇ ਆਪਣੇ ਨਾਲ ਕਨੈਕਟ ਕਰੇ, ਆਪਾਂ ਇੱਥੇ ਲਵਾ ਦਿਆਂਗੇ। ਕਮ ਸੇ ਘੱਟ ਤੋਂ ਘੱਟ 200 ਵਿੱਘੇ ਦੇ ਆਸ-ਪਾਸ ਕਰਵਾ ਦਿਆਂਗੇ। ਯਾਨੀ ਕਿ ਉਹ ਚੱਲਣਾ ਏਰੀਆ ਜੀ ਤਕਰੀਬਨ ਅੱਜ ਤੋਂ 6-7 ਦਿਨ ਚੱਲੂਗਾ। ਆਹ ਵਾਲਾ ਏਰੀਆ ਜਿੱਥੇ, ਜਿਹੜੇ ਏਰੀਆ 'ਚ ਖੜੇ ਆ, ਇਹ ਤਾਂ ਵੱਢ ਹੋ ਰਿਹਾ, ਇਸ ਤੋਂ ਥੋੜ੍ਹੀ ਜਿਹੀ ਪਿੱਛੇ ਏਰੀਆ ਹੈਗਾ, ਉਹ ਸਾਹਮਣੇ ਦਿਖ ਰਹੀ ਕਣਕ, ਬਹੁਤ ਕਣਕ ਜ਼ਿਆਦਾ ਇੱਧਰ, ਉਹ ਚੱਲੂਗਾ ਲੇਟ। ਸਾਡੇ ਪੰਮੇ ਬਾਈ ਨੂੰ ਫੋਨ ਵੀ ਆ ਗਿਆ। ਕਿਵੇਂ ਤੈਨੂੰ ਕਿਵੇਂ ਦਾ ਏਰੀਆ ਲੱਗਾ ਇੱਧਰ? ਇੱਧਰ ਦਾ?
ਵਧੀਆ ਯਾਰ।
ਇੱਧਰ ਮੂੰਹ ਕਰਕੇ ਪਹਿਲੇ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਕਿਵੇਂ ਦਾ ਏਰੀਆ ਲੱਗਾ ਤੈਨੂੰ?
ਬਹੁਤ ਵਧੀਆ।
ਬਹੁਤ ਵਧੀਆ।
ਹੋਰ।
ਤੇ ਪਿੰਡ ਜਾਣ ਨੂੰ ਦਿਲ ਕਰਦਾ ਨਹੀਂ?
ਪਿੰਡ ਜਾਣ ਨੂੰ ਦਿਲ ਕਰਦਾ।
ਨਹੀਂ। ਤੇ ਨਾ ਮਸ਼ੀਨ ਫਿਰ ਮਾੜੀ ਮੋਟੀ ਫੜਾਈ ਏ ਕਿ ਬਸ ਐਵੇਂ ਲਾਲਚੀ ਲਾਈ ਖੜਿਆ?
ਬੱਬੂ ਨੂੰ ਪੁੱਛ ਲੈ ਕਿਵੇਂ ਚਲਾ ਲੈਂਦਾ। ਦੱਸ ਬੱਬੂ, ਪਰਾਂ ਕਰ ਕੈਮਰਾ। ਪੁੱਛ।
ਇੱਧਰ ਹੋ ਜਾ ਤੂੰ ਵੀ।
ਦੱਸ ਬੱਬੂ।
ਹਾਂ, ਉੱਥੇ ਤੈਨੂੰ ਸਾਹ ਕਢਾ ਸਕਦਾ ਜੀ ਪੰਜਾਬ 'ਚ?
ਫੜਾਈ ਨਾ, ਦੱਸ ਦੇ ਬੱਬੂ।
ਹਾਂ।
ਪਹਿਲੇ ਦਿਨ ਫੜਾਈ, ਵਧੀਆ ਚਲਾਈ ਸੀ।
ਹੈ, ਤੇ ਉਦੋਂ ਤਾਂ ਤੂੰ ਕੁੱਤੀਆਂ ਮਾਰਦਾ ਫਿਰ ਜਦੋਂ ਉਸ ਤੋਂ ਪਹਿਲੇ ਦਿਨ ਫੜਾਈ ਏ ਐਮਪੀ 'ਚ।
ਕਿਵੇਂ?
ਪੰਮੇ ਨੇ ਜਦੋਂ ਫੜਾਈ ਏ।
ਉਹ ਯਾਰ ਪੰਮੇ ਨੇ ਚਲਦੀ ਮਸ਼ੀਨ ਜਦੋਂ ਛੱਡ ਦੇਣਾ ਉਦੋਂ ਨਹੀਂ, ਜਦੋਂ ਆਪ ਮਸ਼ੀਨ ਤੋਰਨੀ ਉਹ ਫਿਰ ਹੋਰ ਹਿਸਾਬ ਹੁੰਦਾ ਹੈ।
ਪੰਮਾ ਦਾ ਮੇਰੀ ਮਾਰਕੀਟ 'ਚ ਫਰਕ ਪੈ ਜਾਣਾ ਨਾ। ਹਾਂ। ਹਨਾ, ਇਹਨੂੰ ਮਾੜਾ ਮੋਟਾ ਵੱਲ ਆ ਗਿਆ ਤੇ ਇਹ ਗੱਲ ਹੈ ਨਾ।
ਕੱਲ ਇਹਨੂੰ ਪੁੱਛ ਲੈ ਕਿੰਨੀ ਫੁਰਤੀ ਸੀ, ਕੱਲ ਕਿੰਨੀ ਕੁ
ਕਿੰਨੀ ਕੁ ਫੁਰਤੀ? ਅੱਜ ਤਾਂ ਇੱਥੇ ਕੀ ਆਂਦਾ ਪਿਆ ਸੀ, ਇਹ ਤਾਂ ਕਟਰ ਪੈਣਾ ਹੀ ਨਹੀਂ ਇੱਥੇ ਤਾਂ। ਇੱਥੇ ਮੈਂ ਨਾ ਤਾਂ ਇੱਥੇ ਤਾਂ ਤੂੰ ਘੰਟਾ ਨਹੀਂ ਇੱਥੇ ਪਾ ਸਕਦੇ ਸੀ।
ਕਟਰ ਕੀਤੀ ਬੈਠੇ।
ਭਾਵੇਂ ਕਿਵੇਂ ਵੀ ਕੀਤੇ, ਫਿਰ ਪਿਆ ਕਿਉਂ ਏ?
ਲੈ।
ਜੇ ਮੈਂ ਇੱਥੇ ਬੈਠਾ, ਇਹਨੂੰ ਇੱਥੇ ਨਹੀਂ ਕਟਰ ਪੈਣਾ।
ਬੱਬੂ ਨੂੰ ਆਖਿਆ ਮਸ਼ੀਨ ਥੋੜੀ ਜਗ੍ਹਾ ਜਾਣ ਦੇ ਕਣਕ 'ਚ, ਸਿੱਧਾ ਕਟਰ ਕਰੀ।
ਤੇ ਉੱਥੇ ਤੇ ਮੈਂ ਪਕੜਾਇਆ, ਫਿਰ ਵੀ ਉੱਥੇ ਕਿਉਂ ਪੈ ਗਿਆ?
ਕਿੱਥੇ?
ਇੱਥੇ। ਹਾਂ, ਇੱਧਰ ਮੂੰਹ ਕਰ। ਕਿਉਂ ਪੈ ਗਿਆ ਇੱਥੇ?
ਇਹ ਹੁਣ ਮੇਰੀ ਗਲਤੀ ਥੋੜਾ ਸੀ।
ਹੋਰ ਕਿੰਦੀ ਸੀ ਗਲਤੀ? ਤੂੰ ਤਾਂ ਆਖੀ ਇੱਥੇ ਤਾਂ ਪੈਣਾ ਹੀ ਨਹੀਂ।
ਕਿੱਥੇ?
ਇੱਥੇ। ਅਸੀਂ ਇਹਨੂੰ ਸੌੜੀ ਥਾਂ ਤੇ ਪਾਉਂਦੇ ਰਹੇ ਕਟਰ।
ਇੱਥੇ ਪੈ ਜਾਣਾ ਕਟਰ, ਨਹੀਂ ਆਖੀ ਜਾਂਦਾ ਸੀ ਮੈਂ।
ਪਾਈ ਫਿਰ ਪਾਇਆ ਨਹੀਂ ਫਿਰ ਤੂੰ।
ਕੌਣ ਨੇ?
ਤੂੰ।
ਮੈਂ ਪਾਇਆ, ਹੋਰ।
ਪਾਇਆ ਕਿੱਥੇ?
ਲੈ ਦੱਸ।
ਐਵੇਂ ਨਹੀਂ ਡਰਾਈਵਰੀ ਹੋ ਸਕਦੀ, ਡਰਾਈਵਰੀ ਹੁੰਦੀ ਹੈ, ਬੰਦੇ ਨੂੰ ਹਿਸਾਬ ਲਾਉਣਾ ਚਾਹੀਦਾ। ਇੱਥੋਂ ਐਂ ਕਟਰ ਪੈ ਨਾਲ ਭੱਜ ਕੇ ਹੋ ਜਾਈਦਾ, ਜੇ ਕੰਮ ਹੋਵੇ ਨਾ, ਇੱਕ ਵਾਰੀ ਭੱਜ ਕੇ ਪੈ ਜਾਈਦਾ, ਇਹ ਨਹੀਂ ਵੀ ਹੌਲੀ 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 ਹੌਲੀ। ਕੁੱਤਾ ਪਿਛਾਂਹ ਆਪ ਖਲੋ ਜੀ ਪੂਛ ਦੇ ਪਿਛਲੇ ਪਾਸੇ, ਡਰਾਈਵਰ ਉੱਤੇ ਟੰਗਾ ਰਹੇਗਾ ਮਸ਼ੀਨ ਦੇ, ਤੇ ਤੁਸੀਂ ਦੱਸਣਾ ਨਹੀਂ ਉਹਨੂੰ ਕਿੱਧਰ ਕੀ ਕਰ, ਕਿੱਧਰ ਨੂੰ ਕੀ ਕਰ। ਐਵੇਂ ਗੱਲ ਹੈ ਨਾ?
ਇਹ ਤੇ ਹੈਗਾ, ਸਹੀ ਗੱਲ।
ਹਾਂ, ਇਹ ਇੱਕ ਪਲਾਟ ਵੱਢਣਾ, ਫਿਰ ਆਪਾਂ ਵੱਢਣਾ ਵਾ ਜਿਹੜਾ ਸਾਹਮਣੇ ਵਾਲਾ। ਬਸ ਦੋ ਪਲਾਟ ਨੇ ਤੇ ਉਦੋਂ ਬਾਅਦ ਅੱਜ ਪੰਮੇ ਨੂੰ ਮਤਲਬ ਗੁੱਸਾ ਚੜ੍ਹਿਆ ਪਿਆ, ਮਸ਼ੀਨ ਭਜਾਉਂਦਾ ਹੈ।
ਕਿਵੇਂ?
ਆਪਣੇ ਘਰਾਂ ਘੁਰਾਂ ਜਾਣ ਦੀ ਖੁਸ਼ੀ ਕੀ ਗੱਲ ਹੈ। ਆਹ ਦੇਖੋ, ਇਹ ਪੰਮਾ ਬਾਈ ਆਪਣਾ ਉਹ ਮਸ਼ੀਨ ਚਲਾ ਰਿਹਾ ਸਾਹਮਣੇ। ਅੱਜ ਥੋੜ੍ਹੀ ਜਿਹੀ ਖੁਸ਼ੀ ਹੋ ਗਈ ਮੇਰੇ ਖਿਆਲ 'ਚ ਵੀ ਪਿੰਡ ਜਾਣ ਦਾ ਟਾਈਮ ਆਉਂਦਾ ਜਾਂਦਾ ਹੌਲੀ ਹੌਲੀ, ਉਹ ਖੁਸ਼ੀ ਦੇ ਵਿੱਚ ਭਜਾਈ ਜਾਂਦਾ। ਤੇ ਆਹ ਸਾਹਮਣੇ ਆ ਜੀ, ਆਹ ਦੇਖੋ ਤੁਹਾਨੂੰ ਦਿਖਾਉਂਦੇ ਆ, ਆਹ ਨਹਿਰ ਆ, ਉਹ ਅੱਗੇ ਇੱਕ ਵੱਡੀ ਨਹਿਰ ਹੈਗੀ ਆ, ਸੋ ਉਹ ਸਾਹਮਣੇ ਦਿਖ ਰਹੀ ਆ, ਉਹਦੇ ਵਿੱਚ ਪਾਣੀ ਛੱਡਿਆ ਜਾਂਦਾ। ਇਹਦੇ ਵਿੱਚ, ਐਸ ਨਹਿਰ ਦੇ ਵਿੱਚ, ਇਹ ਕਿਉਂਕਿ ਬਹੁਤ ਥੱਲੇ ਨੀਵੀਂ ਡੂੰਘੀ ਕੀਤੀ ਗਈ ਆ, ਇਹਦੇ ਪਾਣੀ ਛੱਡ ਕੇ ਉਹ ਸਾਹਮਣੇ ਲੱਗਿਆ ਜੀ, ਉਹ ਮੋਟਰਾਂ ਥੱਲੇ, ਉਹ ਸਾਹਮਣੇ। ਤੇ ਇੱਥੋਂ ਪਾਣੀ ਚੱਕ ਕੇ ਆ ਅੱਗੇ ਏਰੀਆ ਆ ਗਿਆ ਸਾਰਾ ਉੱਚਾ, ਉਹ ਬਹੁਤ ਉੱਚਾ ਏਰੀਆ ਇੱਧਰ ਨੂੰ। ਇੱਧਰ ਦੇਖ ਲਓ ਕਿੰਨਾ ਨੀਵਾਂ ਏਰੀਆ, ਇੱਧਰ ਦੇਖ ਲਓ ਕਿੰਨਾ ਉੱਚਾ। ਉਹ ਫਿਰ ਮੋਟਰਾਂ ਸਿੱਟਦੇ ਨੇ ਪਾਣੀ ਇੱਥੇ ਇਹਨਾਂ 'ਚ, ਇਹ ਮੋਘਾ ਖਿੱਚ ਕੇ ਜਾਂਦਾ ਇੱਧਰ ਨੂੰ, ਉਹ ਸਾਹਮਣੇ। ਇਹ ਜ਼ਮੀਨਾਂ ਨੂੰ ਪਾਣੀ ਇਹ ਨਹਿਰ 'ਚ ਦਿੱਤਾ ਜਾਂਦਾ। ਤੇ ਇੰਨੀ ਇੱਧਰ ਖਾਈ ਆਪਣੇ ਪੰਜਾਬ ਵਰਗੀ ਤੇ ਕਿਤੇ ਵੀ ਰੀਤ ਆ ਆਪਣੇ ਪੰਜਾਬ ਵਿੱਚ।
ਉਹ ਸੋਲਰ ਵੀ ਦੱਸ ਦੇ।
ਪੰਜਾਬ ਵਿੱਚ ਤੇ ਪੰਜਾਬ ਦਾ ਆਪਣੇ ਰੀਸ ਨਹੀਂ ਕਰ ਸਕਦਾ ਰਾਜਸਥਾਨ, ਕਿਉਂਕਿ ਪੰਜਾਬ ਦੇ ਵਿੱਚ ਤਾਂ ਬਹੁਤ ਸਹੂਲਤਾਂ ਨੇ, ਬਹੁਤ ਜ਼ਿਆਦਾ ਸਹੂਲਤਾਂ ਆਪਣੇ ਪੰਜਾਬ ਦੇ ਵਿੱਚ। ਤੇ ਬਾਕੀ ਆਹ ਸੋਲਰ ਦੇਖ ਲਓ ਕਿੰਨੇ ਲੱਗੇ ਆ, ਆਹ ਸਾਰੇ ਸੋਲਰਾਂ ਦੇ ਹਿਸਾਬ ਨਾਲ ਬਿਜਲੀ ਇਹ ਪਿੰਡਾਂ 'ਚ ਦਿੱਤੀ ਜਾਂਦੀ ਹੈ। ਮੇਰੇ ਖਿਆਲ 'ਚ ਇਹ ਹੋਣਾ ਇਹ ਤਕਰੀਬਨ 150, 200, 200, 250 ਕਿੱਲੇ ਦੇ ਵਿੱਚ ਹੈਗਾ ਸੋਲਰ ਦਾ ਸਿਸਟਮ। ਤੇ ਹੋ ਸਕਦਾ ਸ਼ਾਇਦ ਜ਼ਿਆਦਾ ਹੀ ਹੋਵੇ, ਉਹ ਨਿਗਾਹ ਨਹੀਂ ਪੈਂਦੀ, ਬਹੁਤ ਜ਼ਿਆਦਾ, ਮੇਰਾ 300 ਤੋਂ ਪਲੱਸ ਹੋਊਗਾ, 300-400 ਕਿੱਲਾ ਹੋਊਗਾ। ਉਹ ਸਾਹਮਣੇ ਦੇ ਇੱਧਰ ਨੂੰ ਸੋਲਰ ਵਾਲੇ, ਇਹ ਸਾਰਾ ਇਹ ਇੱਥੇ ਲੋਕਲ ਨੇੜੇ ਨੇੜੇ ਲਾਈਟ ਦੀ ਸਪਲਾਈ ਦੇ ਰਿਹਾ ਵੀ ਇੰਨਾ ਸਿਸਟਮ ਸੋਲਰਾਂ ਦੇ ਰਾਹੀਂ ਲਾਈਟ ਇੱਥੇ ਦਿੱਤੀ ਜਾ ਰਹੀ ਪਿੰਡਾਂ ਦੇ ਵਿੱਚ। ਤੇ ਬਿੱਲ ਵੀ ਬਹੁਤ ਆਉਂਦਾ ਇਹਦਾ, ਦੱਸਦੇ 4-5 ਰੁਪਏ ਯੂਨਿਟ ਦਾ ਆਈ ਜਾਂਦਾ। ਤੇ ਜੇਕਰ ਬਿੱਲ ਨਹੀਂ ਤਾਰਦਾ ਤਾਂ ਕਨੈਕਸ਼ਨ ਹੀ ਪੱਟ ਦਿੰਦੇ ਆ। ਇਹ ਯਾਰ ਵਿੱਘੇ ਤੇਰੇ ਹਿਸਾਬ ਨਾਲ ਕਿੰਨੇ ਹੋਣੇ ਚਾਹੀਦੇ ਨੇ ਜੈਸ ਦੇ? ਟਾਈਮ ਵਾਹਵਾ ਹੋ ਗਿਆ ਮਸ਼ੀਨ ਨੂੰ।
ਇਹ ਘੱਟ ਤੋਂ ਘੱਟ ਵੀ 10 ਤਾਂ ਹੋਣੇ ਚਾਹੀਦੇ ਨੇ।
10 ਹੋਣਗੇ। 10 ਹੋਣੇ ਨਹੀਂ ਬਾਕੀ।
10 ਨਹੀਂ, ਅੱਠ ਤਾਂ ਪੱਕੇ ਹੀ ਨੇ।
ਹਾਂ?
ਅੱਠ ਤਾਂ ਪੱਕੇ ਹੀ ਨੇ।
ਪੱਕਾ ਪਤਾ ਅੱਠ ਹੋਣਗੇ?
ਅੱਠ ਜਾਂ ਸੱਤ ਇੱਥੇ ਹੀ ਨੇ।
ਪੁੱਛੀਏ ਚੱਲ ਕੇ।
ਹੈਂ?
ਪੁੱਛੀਏ, ਆ ਏਜੰਟ ਕੋਲ ਚੱਲੀਏ, ਪੁੱਛਦੇ ਆਂ।
ਚੱਲ ਕੇ।
ਅਸੀਂ ਹੁਣ ਜਾ ਰਹੇ ਏਜੰਟ ਦੇ। ਕਿੰਨਾ ਥਾਂ ਸਾਹਮਣੇ ਮਸ਼ੀਨ ਚੱਲਦੀ ਆ ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਚੱਲਦੀ ਨੂੰ। ਸਿਸਟਮ ਤੋਂ ਡਿੱਗ ਡੁੱਗ ਨਾ ਪਈਏ ਕਿਤੇ।
ਚੱਲ ਥੱਲੇ ਆਇਓ, ਹੋਰ ਕਿਤੇ ਲੈਂਟਰ ਲੂੰਟਰ ਡਿੱਗਦਾ ਏ ਕੋਈ। ਇਹ ਜੀ ਆਪਣੇ ਆਪਾਂ 9 ਤਰੀਕ ਨੂੰ ਰਵਾਨਾ ਕਰ ਦੇਣੀ ਹੈ ਮਸ਼ੀਨ, 9 ਜਾਂ 10 ਨੂੰ। ਤੇ ਕੰਮ ਤਾਂ ਹੈਗਾ, ਬਾਕੀ ਆਪਾਂ ਇੱਥੇ ਹੁਣ ਕਰਨਾ ਨਹੀਂ।
ਪੰਜਾਬੀ ਚ ਦੱਸ ਦੇ।
ਹਾਂ?
ਪੰਜਾਬੀ ਚ ਦੱਸ ਦੇ।
ਪੰਜਾਬੀ ਵਿੱਚ ਵੀ ਦੱਸਣ ਲੱਗੇ ਆਂ। ਜੈ ਸੂਰਿਆ ਕਹਿੰਦਾ ਪੰਜਾਬੀ ਦੱਸ ਦੇ। ਪੰਜਾਬੀ ਚ ਕੀ ਦੱਸਣਾ ਆਪਾਂ?
ਜੇ ਆਪਾਂ ਤੋਰ ਦੇਣੇ ਪੰਜਾਬ ਨੂੰ ਮਸ਼ੀਨ ਨਾਲ।
ਪੰਜਾਬ ਨੂੰ। ਕਿੰਨੇ ਦਿਨ ਹੋ ਗਏ ਆਪਾਂ ਨੂੰ ਆਏ ਨੂੰ ਇੱਥੇ?
ਇੱਥੇ ਹੋ ਗਿਆ।
ਚੇਤਾ ਹੀ ਭੁੱਲ ਗਿਆ ਮੈਂ।
2.5 ਕੁ ਮਹੀਨੇ ਹੋ ਗਏ।
ਆਪਾਂ ਫੌਜੀਆਂ ਤੋਂ ਡਿਊਟੀ ਤੇ ਗਏ ਹਾਂ, ਬਹੁਤ ਟਾਈਮ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ।
ਢਾਈ ਕੁ। 2.5, 3 ਮਹੀਨੇ ਹੋ ਗਏ ਹੁਣ।
ਤਾਂ ਹੁਣ ਬੰਦੇ ਪੂਰੇ ਖੁਸ਼ ਨੇ, ਪੰਜਾਬ ਦਾ ਨਾਂ ਲੈਂਦੇ, ਪੰਜਾਬ ਜਾਣਾ ਆਪਾਂ। ਤੇ ਦੋ ਟੈਂਕੀਆਂ ਹੋ ਗਈਆਂ ਨਾ ਫੁੱਲ ਭਰੀਆਂ ਹੋਈਆਂ, ਹਨਾ? ਤੂੰ ਹਿਸਾਬ ਲਾ ਲੈ ਵੀ 2 ਕਿੱਲੇ ਥਾਂ ਇੱਕ ਵੱਢਿਆ ਗਿਆ ਤੇ ਬਾਕੀ ਇੱਕ ਟੈਂਕੀ ਹੋਰ ਬਣ ਜੂਗੀ। 3, 6 ਕੁ ਵਿੱਘੇ ਦੱਸੇਗਾ ਮਸਾਂ। ਇੰਨੇ ਕੁ ਦੱਸੇਗਾ ਨਾ? 6 ਕੁ ਦੱਸੇਗਾ ਮਸਾਂ। 6 5 30, 30 4 34, 34 ਕੁ ਰੁਪਈਏ ਦੱਸੂਗਾ। ਪੰਮਾ ਧਾਰਮਿਕ ਸੌਂਗ ਲਾਈ ਫਿਰਦਾ ਦੁਪਹਿਰੇ ਹੀ। ਅੱਛਾ।
ये 4 बीघा टुकड़ी है।
ਕਿਹੜੀ? ਜ਼ਿਆਦਾ ਹੈ ਕਿ 4 बीघा थोड़ा है?
फिर देख ले तू, मोबाइल से नाप ले, मोबाइल।
नाप लेता हूँ। 4 बीघा थोड़ा होता है।
अरे, टोटल 9 बीघा है, उधर का इधर का कर करा के।
नहीं, वो अलग है, वो टुकड़ी, वो अलग है, ये 4 बीघा।
पूरा दोनों कर, दोनों शामिल में दिया हमने।
4 बीघे तो ज्यादा नरेश है।
4 बीघा से ज्यादा नहीं है।
ज्यादा है।
4 बीघा तो मैं बता रहा हूँ तेरे को। वो गाड़ी काट दी है तो सब वही गाड़ी काट।
मैं भी काटा है पहले।
हैं?
पहले मैं भी काटा है।
तो पहले कितने में काटा था? 4 बीघे में तो काटा था।
एंट्री देख उस टाइम की।
एंट्री निकाल के देख।
हाँ, फिक्स दे रहे हैं इधर तो।
किधर है?
इधर है, इधर तो फिक्स मिल रहा है अपन को, अपनी तरफ से तो।
अच्छा, ये अपना मान रख रहे हैं फिर आने की, इतनी दूर आने का, है ना?
मान रखा ना इन्होंने बेचारे ने, चार ही बता दिया ना तेरे को।
इतनी दूर आए। टोटल 9 बीघा है।
टोटल 9 बीघा है जो अब तू दे ले ईमानदारी से तेरी।
तू देख, इतनी दूर है।
वो गाड़ी काट दी सारे टुकड़े, लेकिन
अपन ने भी काटा है, फिर सोयाबीन भी काटी है।
4-4 बीघा है दोनों
टुकड़े। मशीन है, ये काट दी शाम को।
हाँ।
वो काट दी वो उसकी।
कोई गल, हम तो शाम और पहले पर कट गया, वो तो मौसम भी खराब है।
अरे मेरे
और इसके बाद और काटना इधर?
इधर काटना है, इसके बाद में।
ਕਿਹੜਾ काटना?
ये इधर काटना है।
ਕਿਹੜਾ ये?
हाँ, इधर कटेगा।
वो आगे वाला प्लॉट है।
वो उतना वहाँ को प्लाट उधर तो।
इसका ही, भाई का ये?
नहीं, ये तो हमारे गाँव, यहाँ कादरी के हैं।
नहीं, ये कहाँ का भाई?
कादरी के।
ये उनका उधर वाला प्लाट है?
अरे वो उधर वाला तो रिश्तेदारों का है, इनके साथ।
वो दूसरे अपने रिश्तेदारों के हैं।
गाड़ी उधर से घूम के आएगी?
घूम के आएगी गाड़ी।
यहाँ, वहाँ तो उधर से आ जाएगी।
ठीक। ऐसे कट लगा आ जाएगी? कट लगा हुआ आ जाएगी?
पता नहीं यार, देख लेना एक बार बाइक से रास्ता देख लेना।
आ जाएगी, आ जाएगी।
चले देख के आए अपन।
वहाँ भी कटर आई।
चले अपन देख लें।
लागी गई थी यार। ये बोर गई थी।
हाँ, वहाँ वो यूँ आई अरे तो यहाँ किनारे किनारे जाओगा ना, ये पड़ गया।
भाई, वो ये सामने का खेत कट रहा है ना, ये इसमें से गाड़ी गई ना, वो ये सामने चल रही जो गाड़ी, ऐसे ही निकल गई।
पड़ गया और
ठीक है, चलो देखते हैं।